ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਭਾਈ ਅਮ੍ਰਿਤਪਾਲ ਸਿੰਘ ਬਾਰੇ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਦੋਨਾਂ ਦੀ ਜਿੱਤ ਦੀ ਲੱਖ ਲੱਖ ਵਧਾਈ ਅੱਜ ਦੁਬਾਰਾ ਫੇਰ ਪੇਸ਼ ਕਰਦੇ ਹਾਂ। ਤੇ ਦੋਸਤੋ, ਗੱਲਬਾਤ ਕਰਦੇ ਹਾਂ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਹੜਾ ਸੁਨੇਹਾ ਪਹੁੰਚ ਚੁੱਕਿਆਗਾ। ਤੇ ਹੁਣ ਆਪਾਂ ਅਗਰ ਗੱਲ ਕਰੀਏ ਕਿ ਅਮ੍ਰਿਤਪਾਲ ਸਿੰਘ ਅਗਰ ਜੇਲ੍ਹ ਦੇ ਵਿੱਚੋਂ ਜਲਦੀ ਤੋਂ ਜਲਦੀ ਆ ਜਾਂਦੇ ਆ, ਤਾਂ ਸ਼੍ਰੋਮਣੀ ਕਮੇਟੀ ਹੈ ਜਿਹੜੀ, ਸਭ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦਾ ਜਿਹੜਾ ਫੈਸਲਾ, ਅਗਰ ਚੋਣਾਂ ਆ ਜਾਂਦੀਆਂ ਨੇ ਤਾਂ ਸ਼੍ਰੋਮਣੀ ਕਮੇਟੀ ਦੇ ਉੱਪਰ ਜਿਹੜਾ ਕਬਜ਼ਾ ਹੋਣਾ ਤਾਂ ਗਲਤ ਲਫ਼ਜ਼ ਹੈ ਕਿ ਸ਼੍ਰੋਮਣੀ ਕਮੇਟੀ ਦੀ ਸੇਵਾ ਜਿਹੜੀ ਉਹ ਭਾਈ ਅਮ੍ਰਿਤਪਾਲ ਸਿੰਘ ਨੂੰ ਮਿਲ ਜਾਵੇ। ਜਿਸ ਤਰ੍ਹਾਂ ਲੋਕਾਂ ਨੇ ਮਨ ਬਣਾਇਆ ਹੋਇਆ ਸਿੱਖਾਂ ਨੇ, ਇਹ ਅੱਜ ਉਹਨਾਂ ਨੂੰ ਸੇਵਾ ਦੇ ਸਕਦੇ ਨੇ। ਤੇ ਅਗਰ ਉਹਨਾਂ ਨੂੰ ਸੇਵਾ ਦੇ ਦਿੰਦੇ ਆ ਤੇ ਉਸ ਤੋਂ ਬਾਅਦ ਮੈਂ ਇਹ ਕਹਿ ਸਕਦਾਗਾ ਕਿ ਕਿਉਂਕਿ ਸਟੈਪ ਬਾਈ ਸਟੈਪ ਤੁਰਿਆ ਜਾਂਦਾ ਹੈ। ਅੱਜ ਜਿਸ ਤਰ੍ਹਾਂ ਦੇ ਹਾਲਾਤ ਪੰਜਾਬ ਦੇ ਬਣੇ ਨੇ, ਉਹ ਹਾਲਾਤ ਸੁਖਬੀਰ ਸਿੰਘ ਬਾਦਲ ਬਾਰੇ ਮੈਂ ਕਹਿ ਸਕਦਾ ਕਿ ਸੁਖਬੀਰ ਸਿੰਘ ਬਾਦਲ ਕਦੇ ਜ਼ਿੰਦਗੀ ਦੇ ਵਿੱਚ ਨਹੀਂ ਸੁਧਰੇਗਾ। ਉਹਨੂੰ ਇਹ ਪਤਾ ਨਹੀਂ ਕੋਈ ਪ੍ਰਮਾਤਮਾ ਕੰਨੀਓਂ ਕਿਸੇ ਤਰ੍ਹਾਂ ਦੀ ਇਹ ਹੈ ਕਿ ਅਕਾਲੀ ਦਲ ਦਾ ਉਹਨੇ ਹੁਣ ਕਿੰਨਾ ਕੁ ਘਾਣ ਕਰਨਾ, ਇਹਨੂੰ ਗੱਲ ਨੂੰ ਆਪਾਂ ਨਾ ਹੀ ਛੇੜੀਏ ਤਾਂ ਚੰਗਾ। ਸਿਰਫ ਇਹ ਤਾਂ ਮੈਂ ਜ਼ਰੂਰ ਕਹਿ ਸਕਦਾ ਕਿ ਬਾਦਲ ਸਾਹਿਬ ਹੁਣ ਕਦੋਂ ਕੁ ਖਹਿੜਾ ਛੱਡੋਗੇ? ਅਜੇ ਵੀ ਤੁਹਾਨੂੰ ਸਮਝ ਨਹੀਂ ਆ ਰਹੀ ਕਿ ਪੰਜਵੇਂ ਨੰਬਰ ਤੇ ਤੁਹਾਡੇ ਕੈਂਡੀਡੇਟ ਆ ਰਹੇ ਨੇ, ਤੇ ਫਿਰ ਕਿਉਂ ਕਿਉਂ ਉੱਪਰ ਬੈਠੇ ਹੋ? ਕੱਲੀ ਆਪਦੀ ਸੀਟ ਜਿੱਤ ਕੇ ਤੇ ਚੌੜੇ ਹੋ ਜਾਂਦੇ ਹੋ। ਆਪਦੀ ਸੀਟ ਜਿੱਤਣਾ ਕੋਈ ਅਕਾਲੀ ਦਲ ਦੇ ਪ੍ਰਧਾਨ ਦੀ ਗੱਲ ਨਹੀਂ ਹੈਗੀ। ਆਪੋ ਆਪਦੀ ਸੀਟ ਤਾਂ ਫਿਰ ਭਾਈ ਅਮ੍ਰਿਤਪਾਲ ਸਿੰਘ ਹੋਣੀਂ ਵੀ ਜਿੱਤੇ ਨੇ, ਆਪੋ ਆਪਦੀ ਸੀਟ ਤਾਂ ਕਈ ਵਾਰੀ ਆਜ਼ਾਦ ਵੀ ਜਿੱਤ ਜਾਂਦੇ ਨੇ। ਸੋ ਇਸ ਕਰਕੇ ਅਜੇ ਵੀ ਸਿਆਣੇ ਰਹਿ ਜਾਓ ਤਾਂ ਮੈਂ ਇਹ ਗੱਲ ਕਹਿਣਾਗਾ ਕਿ ਅਕਾਲੀ ਦਲ ਦੇ ਕੋਲੇ ਫੇਰ ਵੀ ਸਰਕਾਰ ਆ ਸਕਦੀ ਆ ਜੇਕਰ ਬਾਦਲ ਸਾਹਿਬ ਪਾਸੇ ਹੋ ਜਾਣ ਤਾਂ। ਚਲੋ, ਲੇਕਿਨ ਨਹੀਂ ਹੁੰਦੇ ਤਾਂ ਅਗਲਾ ਮੈਂ ਤੁਹਾਨੂੰ ਜਿਹੜੀ ਤਰੀਕੇ ਦੀ ਗੱਲ ਕਰਦਾ, ਇਹ ਤਰੀਕਾ ਹੁੰਦਾ ਕਿ ਅਗਰ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਸਿੰਘਾਂ ਦੇ ਜਿਹੜੇ ਬੱਚੇ ਨੇ, ਕੁਰਬਾਨੀਆਂ ਵਾਲੇ ਬੱਚੇ ਨੇ, ਜਿਹੜੇ ਕੁਰਬਾਨੀਆਂ ਦੇ ਪਰਿਵਾਰ ਨੇ, ਸ਼ਹੀਦਾਂ ਦੇ ਪਰਿਵਾਰ ਨੇ, ਪੜ੍ਹੇ ਲਿਖੇ ਬੱਚੇ, ਮੁੰਡੇ ਕੁੜੀਆਂ, ਉਹਨਾਂ ਦੇ ਪੁੱਤ ਤੇ ਧੀਆਂ ਜਿਹੜੇ ਪੜ੍ਹੇ ਲਿਖੇ, ਜਿਹੜੇ ਡਿਜ਼ਰਵ ਕਰਦੇ ਨੇ, ਮਤਲਬ ਇਹ ਨਹੀਂ ਕਿ ਬਿਨਾਂ ਡਿਜ਼ਰਵ ਤੋਂ, ਕਿ ਜਿੰਨੇ ਕੁਰਬਾਨੀਆਂ ਵਾਲੇ ਪਰਿਵਾਰ ਨੇ, ਉਹਨਾਂ ਦੇ ਵਿੱਚ ਜਿੰਨੇ ਬੱਚੇ ਡਿਜ਼ਰਵ ਕਰਦੇ ਨੇ, ਭਾਈ ਅਮ੍ਰਿਤਪਾਲ ਸਿੰਘ ਨੂੰ ਅੱਗੇ ਲਾ ਕੇ ਸਭ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਸਾਂਭੋ। ਸ਼੍ਰੋਮਣੀ ਕਮੇਟੀ ਦੇ ਵਿੱਚ ਬਿਲਕੁਲ ਅੰਮ੍ਰਿਤਧਾਰੀ ਔਰ ਇਸ ਤਰ੍ਹਾਂ ਦੇ ਮੈਂਬਰ ਲੈ ਕੇ ਆਓ। ਲੇਕਿਨ ਉਹ ਵੀ ਜੇ ਕੇਂਦਰ ਸਰਕਾਰ ਕਰਾਵੇਗੀ, ਚਲੋ ਆਖਰ ਵੋਟਾਂ ਤਾਂ ਪੈਣੀਆਂ ਹੀ ਨੇ, ਆਏਗੀ ਸ਼੍ਰੋਮਣੀ ਕਮੇਟੀ ਵਿਧਾਨ ਸਭਾ ਤੋਂ ਪਹਿਲਾਂ। ਜਿੰਨੇ ਸਿਆਣੇ ਸੁਚੱਜੇ ਲੋਕ ਨੇ, ਹੁਣ ਇਕੱਠੇ ਹੋਵੋ ਤੇ ਇਕੱਠੇ ਹੋ ਕੇ ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਨਵਾਂ ਅਕਾਲੀ ਦਲ ਬਣਾਓ। ਨੌਜਵਾਨ ਨੂੰ ਮੂਹਰੇ ਲਾ ਕੇ। ਹੁਣ ਜਦੋਂ ਇੱਕ ਵਾਰੀ ਮੈਂਬਰ ਪਾਰਲੀਮੈਂਟ ਬਣ ਗਿਆ, ਜ਼ਿੰਮੇਵਾਰੀ ਵੱਧ ਗਈ ਬਹੁਤ। ਤੇ ਦੋਸਤੋ, ਸ਼੍ਰੋਮਣੀ ਕਮੇਟੀ ਲੈ ਕੇ ਉਸ ਤੋਂ ਬਾਅਦ ਫਿਰ ਸ਼ੁਰੂਆਤ ਕਰੋ ਵਿਧਾਨ ਸਭਾ ਦੀ ਤਿਆਰੀ। ਨੌਜਵਾਨਾਂ ਨੂੰ ਤੇ ਬਾਕੀ ਪਰਿਵਾਰਾਂ ਨੂੰ ਪੰਜਾਬ ਦੇ ਵਿੱਚ ਹੁਣ ਤੋਂ ਮਿਹਨਤ ਕਰਨੀ ਸ਼ੁਰੂ ਕਰੋ, ਤੁਰੋ ਤੇ ਪੰਜਾਬ ਦੇ ਵਿੱਚ ਚੱਲ ਕੇ ਇੱਕ ਨਵੀਂ ਜਥੇਬੰਦੀ, ਇੱਕ ਨਵਾਂ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦਾ ਇੱਕ ਕਿਸਮਤ ਬਣਾਓ ਪੰਜਾਬ ਦੀ। ਭਾਈ ਅਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਬਣਾਓ, ਉਹਦੇ 'ਚ ਗੁਣ ਹੈਗੇ ਨੇ ਬਣਨ ਵਾਲੇ। ਲੇਕਿਨ ਅਗਰ ਪੰਜਾਬ ਦਾ ਮੁੱਖ ਮੰਤਰੀ ਇੱਕ ਗੁਰਸਿੱਖ ਹੋਵੇਗਾ ਤਾਂ ਪੰਜਾਬ ਦੀ ਦਸ਼ਾ ਤੇ ਦਿਸ਼ਾ ਬਦਲ ਦੇਵੇਗਾ, ਕਿਉਂਕਿ ਹੁਣ ਤੱਕ ਜਿੰਨੇ ਮੁੱਖ ਮੰਤਰੀ ਬਣੇ ਨੇ ਜਾਂ ਹੁਣ ਵਾਲੇ ਮੁੱਖ ਮੰਤਰੀ ਨੇ, ਇਹਨਾਂ ਨੂੰ ਤੁਸੀਂ ਸਿੱਖ ਮੁੱਖ ਮੰਤਰੀ ਨਹੀਂ ਕਹਿ ਸਕਦੇ। ਜਿਹੜੇ ਸਾਡੇ ਤਖਤਾਂ ਦੇ ਉੱਪਰ ਸ਼ਰਾਬ ਪੀ ਕੇ ਚਲੇ ਜਾਣ ਜਾ ਕੇ ਸਰੇਆਮ, ਇਹ ਨਹੀਂ ਗੱਲ ਕਿ ਲੁਕ ਲਪੇਟ ਕਰਕੇ, ਲੇਕਿਨ ਹੁਣ ਇਸ ਪਾਵਰ ਦੇ ਕੋਲੇ ਹੋਣ ਦੇ ਬਾਵਜੂਦ ਸ਼ਰਾਬ ਪੀ ਕੇ ਵਿਧਾਨ ਸਭਾ ਚਲੇ ਜਾਣ, ਉਹਨਾਂ ਨੂੰ ਆਪਾਂ ਸਿੱਖ ਮੁੱਖ ਮੰਤਰੀ ਨਹੀਂ ਕਹਿ ਸਕਦੇ। ਇਦਾਂ ਦਾ ਤਾਂ ਮੇਰੇ ਖਿਆਲ ਦੇ ਵਿੱਚ ਅਗਰ ਪੰਜਾਬ ਦਾ ਹਿੰਦੂ ਮੁੱਖ ਮੰਤਰੀ ਹੁੰਦਾ, ਉਹ ਵੀ ਇਹ ਹਰਕਤਾਂ ਤਾਂ ਨਾ ਕਰਦਾ। ਪਰ ਲੇਕਿਨ ਅਗਰ ਭਾਈ ਅਮ੍ਰਿਤਪਾਲ ਸਿੰਘ ਵਰਗਾ ਗੁਰਸਿੱਖ ਮੁੱਖ ਮੰਤਰੀ ਬਣ ਜਾਵੇ, ਜਿਹੜੇ ਲੋਕ ਸਮਝਦੇ ਨੇ ਨਾ ਕਿ ਸੁਖਬੀਰ ਬਾਦਲ ਤੋਂ ਬਿਨਾਂ ਤਾਂ ਕੋਈ ਪ੍ਰਧਾਨਗੀ ਨਹੀਂ ਕਰ ਸਕਦਾ, ਅਕਾਲੀਆਂ ਦੀ ਦਲੀਲ ਮਤਲਬ ਦੇਖੋ ਤੁਸੀਂ ਸਾਡੇ ਬੰਦਿਆਂ ਦੀ, ਉਹ ਤੋਂ ਬਿਨਾਂ ਤੇ ਜੀ ਪ੍ਰਧਾਨਗੀ ਕਿਵੇਂ ਚਲਾਊ, ਉਹਦੇ ਕੋਲ ਪੈਸੇ ਨੇ। ਅੱਛਾ, ਅੱਜ ਤੱਕ ਜਿੰਨੀਆਂ ਪਾਰਟੀਆਂ ਦੇ ਬਾਕੀ ਆ ਪ੍ਰਧਾਨ ਨੇ ਜਾਂ ਹੋਰ ਨੇ, ਉਹ ਫਿਰ ਸੁਖਬੀਰ ਬਾਦਲ ਤੋਂ ਬਿਨਾਂ ਬਾਕੀ ਪਾਰਟੀਆਂ ਕਿਵੇਂ ਚੱਲਦੀਆਂ ਨੇ? ਆਹ ਲੋਕਾਂ ਨੇ ਕਿਵੇਂ ਜਿਤਾਤੇ ਭਾਈ ਅਮ੍ਰਿਤਪਾਲ ਸਿੰਘ? ਉਹਨਾਂ ਨੇ ਕਿਹੜੇ ਕਰੋੜਾਂ ਰੁਪਏ ਖਰਚੇ ਤੇ ਕਿਹੜੇ ਪਹਿਲਾਂ ਕਿਹਨੇ ਇਕੱਠੇ ਕਰਕੇ ਦਿੱਤੇ ਸਰਬਜੀਤ ਸਿੰਘ ਨੂੰ? ਸੋ ਦੋਸਤੋ, ਸਭ ਕੁਝ ਆ ਜਾਂਦਾ ਹੁੰਦਾਗਾ। ਸੋ ਇਸ ਕਰਕੇ ਇਹ ਨਵੀਂ ਜਿਹੜੀ ਵਿਉਂਤਬੰਦੀ ਆ, ਅਗਰ ਪੰਜਾਬ ਦਾ ਹਰ ਇੱਕ ਬੰਦਾ, ਹਰ ਇੱਕ ਜਿਹੜਾ ਸਿੱਖ ਹੈ, ਇਸ ਗੱਲ ਦੀ ਸੰਗ ਸ਼ਰਮ ਕਰੇ ਕਿ ਅਸੀਂ ਕਾਂਗਰਸ ਨੂੰ ਵੋਟਾਂ ਪਾਉਣ ਦੇ ਨਾਲੋਂ ਭਾਈ ਅਮ੍ਰਿਤਪਾਲ ਸਿੰਘ ਹੋਣੀਂ ਲੱਖਾਂ ਕਰੋੜਾਂ ਦਰਜੇ ਚੰਗੇ ਨੇ।
ਸਾਨੂੰ ਸੰਗ ਆਉਣੀ ਚਾਹੀਦੀ ਆ ਕਿ ਅਸੀਂ ਅਕਾਲੀ ਦਲ ਦਾ ਇੱਕ ਕੈਂਡੀਡੇਟ ਜਿਤਾਇਆ, ਕਾਂਗਰਸ ਦੇ 7 ਜਿਤਾ ਕੇ ਚੌੜੇ ਹੋ ਗਏ। ਕਿਉਂ? ਮੰਨ ਗਿਆ ਅਕਾਲੀ ਦਲ ਆਪਣੇ, ਸੌਰੀ, ਸੁਖਬੀਰ ਬਾਦਲ ਦੇ ਵਿੱਚ ਲੱਖਾਂ ਹੀ ਕਰੋੜਾਂ ਨੁਕਸ ਨੇ, ਮੰਨ ਗਏ। ਲੇਕਿਨ ਬਾਕੀ ਅਕਾਲੀ ਦਲ ਮਾੜਾ ਤਾਂ ਨਹੀਂ ਹੈਗਾ, ਪਾਰਟੀ ਤੁਹਾਡੇ ਪੰਜਾਬ ਦੀ ਹੈ। ਤੁਹਾਨੂੰ ਸੰਗ ਸ਼ਰਮ ਇਹ ਨਾ ਆਈ ਕਿ ਤੁਸੀਂ ਜਿਹੜੀ ਪਾਰਟੀ ਦੇ ਕੈਂਡੀਡੇਟਾਂ ਨੂੰ, ਰਾਜੇ ਵਰਗਿਆਂ ਨੂੰ ਵੋਟਾਂ ਪਾਉਣੇ ਹੋ, ਉਹ ਉਸ ਇੰਦਰਾ ਗਾਂਧੀ ਨੂੰ ਮਾਂ ਕਹਿੰਦਾਗਾ ਜਿਹੜੀ ਇੰਦਰਾ ਗਾਂਧੀ ਨੇ ਤੁਹਾਡੇ ਹਜ਼ਾਰਾਂ ਬੱਚੇ ਮਾਰੇ ਸੀਗੇ। 3-3 ਮਹੀਨਿਆਂ ਦੇ ਬੱਚੇ, ਬੱਚੀਆਂ ਪੁੱਠੀਆਂ ਕਰ ਕਰ ਆਂਦਰਾਂ ਬਾਹਰ ਕੱਢੀਆਂ ਉਹਨਾਂ ਦੀਆਂ। ਤੁਹਾਨੂੰ ਸੰਗ ਕਿਉਂ ਨਹੀਂ ਆਉਂਦੀ? ਕਿਵੇਂ ਪੰਜੇ ਦੇ ਉੱਪਰ ਤੁਹਾਡਾ ਉਂਗਲੀ ਚਲੀ ਜਾਂਦੀ ਆ? ਤੁਸੀਂ ਲੋਕ ਤੇ ਕਾਂਗਰਸ ਖੂਨੀ ਪੰਜੇ ਨੂੰ ਸਾਨੂੰ ਉਂਗਲੀ ਦਬਦਿਆਂ ਨੂੰ ਸੰਗ ਨਹੀਂ ਆਉਂਦੀ ਹੈਗੀ। ਉਹ ਵੀ ਉਹਨਾਂ ਦਿਨਾਂ ਦੇ ਵਿੱਚ ਜਿਹੜੀ 1 ਤਰੀਕ ਨੂੰ ਇਸੇ ਕਾਂਗਰਸ ਨੇ, ਇਸੇ 1 ਤਰੀਕ ਨੂੰ ਸਾਡੇ ਮਤਲਬ ਉੱਥੇ ਦਰਬਾਰ ਸਾਹਿਬ ਨੂੰ ਘੇਰੀ ਬੈਠੇ ਸੀਗੇ, ਇਸੇ ਰਾਜੇ ਉਹਨਾਂ ਦੀ ਮਾਂ ਇੰਦਰਾ ਗਾਂਧੀ, ਤੇ ਅਸੀਂ ਉਹਨਾਂ ਨੂੰ ਬਣਾਉਣੇ ਆ, ਅਸੀਂ ਉਹਨਾਂ ਨੂੰ ਜਿਤਾਉਣੇ ਆ ਤੇ ਫਿਰ ਬੜੇ ਮਾਣ ਨਾਲ ਚੌੜੇ ਹੋ ਭੰਗੜੇ ਪਾਉਣੇ ਆ। ਇਸ ਕੁਕਰਮ ਨਾਲੋਂ, ਮੈਂ ਤਾਂ ਇਹਨੂੰ ਕੁਕਰਮ ਕਹੂੰਗਾ ਵੋਟ ਪਾਉਣਾ ਤੁਹਾਡੀ, ਇਹਦੇ ਨਾਲੋਂ ਭਾਈ ਅਮ੍ਰਿਤਪਾਲ ਸਿੰਘ ਉਹਨਾਂ ਦੇ ਕੈਂਡੀਡੇਟ, ਕਿਉਂਕਿ ਜਦੋਂ ਸਿੰਘਾਂ ਦੀ ਫਿਰ ਲਹਿਰ ਚੱਲਦੀ ਆ ਨਾ ਪੰਥਕ, ਫਿਰ ਇਹ ਜਿਹੇ ਜਿਹੜੇ ਮੈਂ ਫਿਰ ਮੈਨੂੰ ਇਹੀ ਨਿਕਲਦਾ, ਮੈਂ ਮੂਰਖ ਲੋਕ ਜਿਹੜੇ ਫਿਰ ਇਹੋ ਜਿਹੇ ਡੰਗਰਾਂ ਦੇ ਮਗਰ ਚੜ੍ਹ ਜਾਂਦੇ ਨੇ ਨਾ, ਉਦੋਂ ਤਾਂ ਫਿਰ ਬਿਹਤਰ ਹੈਗਾ ਕਿ ਸਾਡੇ ਇਹ ਕੁਰਬਾਨੀ ਵਾਲੇ ਸਿੰਘਾਂ ਦੇ ਨਾਲ, ਪੰਥਕ ਲਹਿਰ ਦੇ ਨਾਲ ਅਸੀਂ ਆਪਣੇ ਐਮਐਲਏ ਜਿਤਾ ਲਾਂਗੇ। ਦੋਸਤੋ, ਤੁਸੀਂ ਕਹੋਗੇ ਕਿ ਗੱਲ ਕਿੱਧਰ ਦੀ ਕਿੱਧਰ ਲੈ ਜਾਂਦਾ। ਮੈਨੂੰ ਕਾਂਗਰਸ ਦੇ ਉੱਤੇ ਅਸੀਂ ਭੁੱਲ ਨਹੀਂ ਸਕਦੇ, ਦਿਨ ਜੂਨ ਦੇ ਚੱਲ ਰਹੇ ਨੇ। ਸੋ ਇਸ ਕਰਕੇ ਇਸ ਮੇਰੀ ਕਮਲੀ ਬੋਲੀ ਰਾਏ ਸਮਝ ਲਓ। ਕਈ ਵਿੱਚ ਪਤਾ ਨਹੀਂ ਕੀ ਕੀ ਸੋਚਦੇ ਨੇ, ਮੈਨੂੰ ਨਹੀਂ ਪਤਾ ਕੀ ਸੋਚਦੇ ਨੇ, ਪਰ ਮੈਂ ਸਿਰਫ ਇਹ ਸੋਚਦਾ ਕਿ ਪੰਜਾਬ ਵਸਦਾ ਗੁਰਾਂ ਦੇ ਨਾਮ ਤੇ ਆ। ਇਸ ਪੰਜਾਬ ਨੂੰ ਕੋਈ ਗੁਰ ਦਾ ਸਿੱਖ ਹੀ ਬਚਾ ਸਕਦਾ। ਸੁਖਬੀਰ ਬਾਦਲ ਹੋਣੀਂ, ਭਗਵੰਤ ਮਾਨ ਹੋਣੀਂ, ਰਾਜੇ ਅਮਰਿੰਦਰ ਰਾਜੇ ਵਰਗੇ, ਇਹਨਾਂ ਤੋਂ ਕੋਈ ਆਸ ਨਾ ਰੱਖਿਓ। ਮੈਂ ਤੁਹਾਨੂੰ ਦੱਸਾਂਗਾ, ਜਿਹੇ ਜਿਹੇ ਹਾਲਾਤ ਸਾਡੇ ਅੱਜ ਹੈਗੇ ਨੇ, ਕੱਲ੍ਹ ਨੂੰ ਜਦੋਂ ਵਿਧਾਨ ਸਭਾ ਆਊ ਨਾ, ਅਸੀਂ ਅਮਰਿੰਦਰ ਰਾਜੇ ਨੂੰ ਮੁੱਖ ਮੰਤਰੀ ਬਣਾਉਣ ਨੂੰ ਤਿਆਰ ਬੈਠੇ ਹਾਂ ਅੱਜ। ਇਦੂੰ ਬਿਹਤਰ ਆ ਪੰਜਾਬੀਓ, ਖਾਸ ਤੌਰ ਤੇ ਖਾਲਸਿਓ, ਮੇਰੀ ਹੱਥ ਜੋੜ ਕੇ ਬੇਨਤੀ ਆ, ਇਹਨਾਂ ਨੂੰ ਰੋਕਣ ਦੀ ਖਾਤਰ, ਇਹਨਾਂ ਨੂੰ ਰੋਕਣ ਦੀ ਖਾਤਰ ਹਜ਼ਾਰਾਂ ਗੁਣੇ ਚੰਗਾ ਭਾਈ ਅਮ੍ਰਿਤਪਾਲ ਸਿੰਘ, ਉਹਨੂੰ ਲਾ ਕੇ ਮੂਹਰੇ ਚੱਲ ਪਓ, ਕੱਢ ਦੋ ਵਹੀਰਾਂ।
ਚੱਕ ਦੋ ਫੱਟੇ, ਤਾਂ ਕਿ ਇਹ ਪਾਰਟੀਆਂ, ਇਹਨਾਂ ਪਾਰਟੀਆਂ ਦੇ ਆਗੂ ਸਿਰੇ ਦੇ ਠਾਂਗਰ ਮੈਂ ਕਹੂੰਗਾ, ਇਹਨਾਂ ਨੂੰ ਲੀਡਰ ਨਹੀਂ ਕਹਿਣਾ ਚਾਹੀਦਾ। ਇਹ ਸਿਰੇ ਦੇ ਠਾਂਗਰ ਨੇ ਜਿਹੜੇ ਕੁੜਤੇ ਪਜਾਮਿਆਂ ਦੇ ਪੈਸੇ ਨਹੀਂ ਦਿੰਦੇ। ਇਹਨਾਂ ਨੂੰ ਕਰੋ ਪਾਸੇ ਤੇ ਆਪਣੇ ਅੰਮ੍ਰਿਤਧਾਰੀ ਸਿੰਘ ਨੂੰ ਮੁੱਖ ਮੰਤਰੀ ਬਣਾ ਕੇ ਤੇ ਸ਼੍ਰੋਮਣੀ ਕਮੇਟੀ ਉਹਨਾਂ ਸਿੰਘਾਂ ਦੇ ਹਵਾਲੇ ਕਰੋ ਜਿਹੜੇ ਸਿੰਘਾਂ ਦਾ ਹੱਕ ਬਣਦਾ ਸ਼੍ਰੋਮਣੀ ਕਮੇਟੀ ਨੂੰ ਚਲਾਉਣ ਦਾ। ਸੋ ਦੋਸਤੋ, ਮੇਰੀ ਰਾਏ, ਮੇਰੀ ਸਲਾਹ ਤੁਹਾਨੂੰ ਕਿਹੋ ਜਿਹੀ ਲੱਗੀ, ਜਰੂਰ ਦੱਸਿਓ। ਵਾਹਿਗੁਰੂ ਜੀ ਕਾ